ਮੈਨੂੰ ਨੰਬਰ ਭੇਜੋ। ਨੰਬਰ।
ਬਾਈ ਜੀ, ਦੇਖਿਆ ਨਹੀਂ ਜਾਂਦਾ ਇਹ ਦੁੱਖ। ਤੇ ਤੁਸੀਂ ਦੇਖ ਸਕਦੇ ਹੋ ਪਾਣੀ ਤੋਂ ਬਾਅਦ ਜਿਹੜਾ ਝੋਨਾ ਗਾ, ਫਸਲ ਕਿੰਨੀ ਖਰਾਬ ਹੋ ਗਈ ਹੈ। ਐ ਧੂੰਆਂ ਨਿਕਲ ਗਿਆ, ਨਿਸਰਿਆ ਪਿਆ ਸੀ। ਮੁੰਜਰਾਂ ਦੇਖੋ, ਪੂਰਾ ਨਿਸਰਿਆ ਹੋਇਆ ਪਿਆ ਸੀਗਾ ਝੋਨਾ ਤੇ ਸਾਰਾ ਤਬਾਹ ਹੋ ਗਿਆ ਬਾਈ ਪਾਣੀ ਦਾ ਕਰਕੇ। ਤੇ ਗੁਰਦੁਆਰਾ ਸਾਹਿਬ ਵੀ ਇੱਥੇ ਹੈਗੇ ਨੇ। ਤੇ ਆਹ ਦੇਖੋ ਜੀ, ਪਾਣੀ ਇੱਥੋਂ ਤਾਂ ਬਹੁਤ ਚੜ੍ਹਿਆ ਸੀਗਾ ਤੇ ਲਹਿ ਗਿਆ ਹੁਣ ਤਾਂ ਪਾਣੀ। ਆਹ ਗੱਡੀ ਵਿਚਾਰੀ ਪਾਣੀ ਦੇ ਵਿੱਚ ਖਰਾਬ ਹੋ ਗਈ। ਐਡਾ ਬੁਰਾ ਹਾਲ ਕੀਤਾ ਪਾਣੀ ਨੇ। ਆਹ ਦੇਖੋ ਬਾਈ, ਜਿਹੜਾ ਰੇਤ ਚੜ੍ਹਿਆ, ਆਹ ਰੋਟਾਵੀਟਰ ਸੀਗਾ, ਇਹ ਵੀ ਵਿੱਚੇ ਦਬ ਗਿਆ। ਆਹ ਬਾਈ ਐਡੇ ਐਡੇ ਢਿੱਗ ਬਣ ਗਏ ਜਿਹੜੇ ਰੇਤ ਦੇ। ਆਹ ਦੇਖੋ, ਪਾਣੀ ਘਟਣ ਤੋਂ ਬਾਅਦ ਤੁਸੀਂ ਇਹ ਹਿਸਾਬ ਲਾਓ ਵੀ ਕਿੰਨਾ ਕਿੰਨਾ ਪਾਣੀ ਸੀਗਾ। ਇਹ ਇੱਕ ਸਰਪੰਚ ਸਾਹਿਬ ਹੈ, ਅਸੀਂ ਸੁਲਤਾਨਪੁਰ ਲੋਧੀ ਦੇ ਏਰੀਏ 'ਚ ਹੈ। ਸਰਪੰਚ ਸਾਹਿਬ ਦਾ ਘਰ ਆ ਇਹ। ਤੇ ਬਾਈ ਕਹਿ ਰਿਹਾ ਗੱਡੀ ਪੂਰੀ ਡੁੱਬੀ ਹੋਈ ਸੀਗੀ ਤੇ ਪੂਰਾ ਛੱਤਾਂ ਛੱਤਾਂ ਦੇ ਕੋਲੇ ਪਾਣੀ ਪਹੁੰਚ ਗਿਆ ਸੀਗਾ। ਤੇ ਹੁਣ ਪਾਣੀ ਘਟਣ ਤੋਂ ਬਾਅਦ ਆਹ ਦੇਖ ਲਓ ਤੁਸੀਂ, ਕਿੱਡੀ ਤਬਾਹੀ ਕਰਕੇ ਗਿਆ ਪਾਣੀ ਇਹ।